ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਫਰੈਂਡਸ, ਅੱਜ ਆਪਾਂ ਕਰਾਂਗੇ ਪੰਜਾਬ ਜੀਕੇ ਨਾਲ ਰਿਲੇਟਡ ਟੌਪ 25 ਕੁਐਸਚਨਸ, ਜੋ ਕਿ ਪੰਜਾਬ ਦੇ ਹਰ ਕੰਪੀਟੀਟਿਵ ਐਗਜ਼ਾਮ, ਜਿਵੇਂ ਕਿ ਪੰਜਾਬ ਪੁਲਿਸ, ਪੀਐਸਟੈਟ, ਪੀਸਸਸਬੀ ਕਲਰਕ, ਈਟੀਟੀ 5994, ਪਟਵਾਰੀ, ਐਕਸਾਈਜ਼ ਹੋਰ ਜਿੰਨੇ ਵੀ ਕੰਪੀਟੀਟਿਵ ਐਗਜ਼ਾਮ ਹੁੰਦੇ ਹਨ, ਜਿਨ੍ਹਾਂ ਵਿੱਚ ਪੰਜਾਬ ਜੀਕੇ ਨਾਲ ਰਿਲੇਟਡ ਕੁਐਸਚਨਸ ਆਉਂਦੇ ਹਨ, ਉਹਨਾਂ ਸਭ ਲਈ ਇੰਪੋਰਟੈਂਟ ਹੈ ਇਹ ਵੀਡੀਓ। ਵੈਸੇ ਤਾਂ ਇਹ ਹੁਣ ਹਰ ਕੰਪੀਟੀਟਿਵ ਐਗਜ਼ਾਮ ਲਈ ਜ਼ਰੂਰੀ ਹੈ, ਕਿਉਂਕਿ ਪੰਜਾਬੀ ਪੇਪਰ ਏ ਦੇ ਲਈ ਵੀ ਇੰਪੋਰਟੈਂਟ ਹੈ ਇਹ ਕੁਐਸਚਨਸ। ਚਲੋ ਕਰਦੇ ਹਾਂ ਸਟਾਰਟ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸ਼ੁਰੂ ਵਿੱਚ ਕਿੰਨੇ ਮੈਂਬਰ ਸਨ? ਆਪਸ਼ਨਸ ਹਨ 200, 175, 196 ਜਾਂ 185। ਫਰੈਂਡ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸ਼ੁਰੂ ਵਿੱਚ 175 ਮੈਂਬਰ ਸਨ। Option number 2 is the right answer ਹੈ। ਨੈਕਸਟ ਕੁਐਸਚਨ, ਆਪਰੇਸ਼ਨ ਬਲੂ ਸਟਾਰ ਦੀ ਘਟਨਾ ਕਦੋਂ ਵਾਪਰੀ ਸੀ? ਆਪਸ਼ਨਸ ਹਨ 1982, 1985, 1984 ਜਾਂ 1980 ਵਿੱਚ। ਆਪਰੇਸ਼ਨ ਬਲੂ ਸਟਾਰ ਦੀ ਜੋ ਘਟਨਾ ਵਾਪਰੀ ਸੀ, 1984 ਵਿੱਚ ਵਾਪਰੀ ਸੀ। Option number 3 is the right answer ਹੈ। ਨੈਕਸਟ ਹੈ, ਅਜੋਕੇ ਪੰਜਾਬ ਹਾਈ ਕੋਰਟ ਦਾ ਪਹਿਲਾ ਜੱਜ ਕੌਣ ਸੀ? ਆਪਸ਼ਨਸ ਹਨ ਐਨ ਕੇ ਭੰਡਾਰੀ, ਜਸਟਿਸ ਬੀ ਕੇ ਸ਼ਰਮਾ, ਜਸਟਿਸ ਗੁਰਨਾਮ ਸਿੰਘ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਫਰੈਂਡਸ, ਇਸ ਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ 1, ਐਨ ਕੇ ਭੰਡਾਰੀ। ਨੈਕਸਟ ਹੈ, ਪੰਜਾਬ ਦਾ ਕਿਸਾਨ ਮੇਲਾ ਕਿੱਥੇ ਲੱਗਦਾ ਹੈ? ਆਪਸ਼ਨਸ ਹਨ ਅੰਮ੍ਰਿਤਸਰ, ਜਲੰਧਰ, ਮੁਕਤਸਰ ਸਾਹਿਬ ਜਾਂ ਲੁਧਿਆਣਾ। ਪੰਜਾਬ ਦਾ ਕਿਸਾਨ ਮੇਲਾ ਕਿੱਥੇ ਲੱਗਦਾ ਹੈ? ਲੁਧਿਆਣਾ। ਆਪਸ਼ਨ ਨੰਬਰ 4 is the right answer ਹੈ। ਨੈਕਸਟ ਹੈ, ਇਲਾਕੇ ਦੇ ਆਧਾਰ ਤੇ ਬੋਲੀ ਜਾਣ ਵਾਲੀ ਭਾਸ਼ਾ ਨੂੰ ਕੀ ਕਿਹਾ ਜਾਂਦਾ ਹੈ? ਮੌਖਿਕ ਭਾਸ਼ਾ, ਉਪਭਾਸ਼ਾ, ਸਥਾਨਕ ਭਾਸ਼ਾ ਜਾਂ ਰਾਜ ਭਾਸ਼ਾ। ਇਲਾਕੇ ਦੇ ਆਧਾਰ ਤੇ ਬੋਲੀ ਜਾਣ ਵਾਲੀ ਭਾਸ਼ਾ ਨੂੰ ਕਿਹਾ ਜਾਂਦਾ ਹੈ ਉਪਭਾਸ਼ਾ। Option number 2 is the right answer ਹੈ। ਨੈਕਸਟ ਹੈ, ਪੰਜਾਬ ਦਾ ਰਾਜ ਫਲ ਕੀ ਹੈ? ਰਾਜ ਫਲ। ਆਪਸ਼ਨਸ ਹਨ ਪੰਜਾਬ ਦਾ ਰਾਜ ਫਲ ਅੰਬ, ਸੰਤਰਾ, ਬੇਰ ਜਾਂ ਅਮਰੂਦ। ਫਰੈਂਡਸ, ਪੰਜਾਬ ਦਾ ਰਾਜ ਫਲ ਹੈ ਬੇਰ। Option number 3 is the right answer ਹੈ। ਨੈਕਸਟ ਹੈ, ਅਖਬਾਰਾਂ ਦੀ ਛਪਾਈ ਦਾ ਕੰਮ ਕਿਹੜੀ ਭਾਸ਼ਾ ਵਿੱਚ ਹੁੰਦਾ ਹੈ? ਲਿਖਤੀ, ਟਕਸਾਲੀ, ਪੰਜਾਬੀ ਜਾਂ ਮਾਤ ਭਾਸ਼ਾ ਵਿੱਚ? ਅਖਬਾਰਾਂ ਦੀ ਛਪਾਈ ਦਾ ਕੰਮ ਹੁੰਦਾ ਹੈ ਟਕਸਾਲੀ ਭਾਸ਼ਾ ਵਿੱਚ। Option number 2 is the right answer ਹੈ। ਨੈਕਸਟ ਕੁਐਸਚਨ, ਕਿੱਧਰ ਗਈਆਂ ਵੇ ਪੱਪੂ ਤੇਰੀਆਂ ਨਾਨਕੀਆਂ ਕੀ ਹੈ? ਕਿੱਧਰ ਗਈਆਂ ਵੇ ਪੱਪੂ ਤੇਰੀਆਂ ਨਾਨਕੀਆਂ? ਆਪਸ਼ਨਸ ਹਨ ਲੋਰੀ, ਸੁਹਾਗ, ਬੋਲੀ ਜਾਂ ਸਿੱਠਣੀ। ਫਰੈਂਡਸ, ਇਹ ਕੀ ਹੈ? ਸਿੱਠਣੀਆਂ ਨੇ। Option number 4 is the right answer ਹੈ। ਨੈਕਸਟ ਹੈ, ਸੌਂਚੀ ਕੀ ਹੈ? ਲੋਕ ਗੀਤ ਹੈ, ਖੇਡ, ਰਸਮ ਜਾਂ ਬੋਲੀਆਂ ਨੇ। ਸੌਂਚੀ ਕੀ ਆ? ਸੌਂਚੀ ਹੈ ਖੇਡ। Option number 2 is the right answer ਹੈ।
ਨੈਕਸਟ ਹੈ, ਮਰਦਾਂ ਦਾ ਗਿੱਧਾ ਲੋਕ ਨਾਚ ਹੈ। ਮਰਦਾਂ ਦਾ ਗਿੱਧਾ ਲੋਕ ਨਾਚ ਕਿੱਥੋਂ ਦਾ ਹੈ? ਝੰਗ, ਮਾਝੇ, ਮਾਲਵੇ ਜਾਂ ਦੁਆਬੇ ਦਾ? ਫਰੈਂਡਸ, ਇਸ ਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ 3, ਮਾਲਵੇ ਦਾ ਹੈ ਮਰਦਾਂ ਦਾ ਗਿੱਧਾ ਲੋਕ ਨਾਚ। ਨੈਕਸਟ ਕੁਐਸਚਨ, ਸੰਸਕ੍ਰਿਤ ਭਾਸ਼ਾ ਵਿੱਚ ਸਤੁਦਰੀ ਕਿਸ ਦਰਿਆ ਦਾ ਨਾਂ ਹੈ? ਰਾਵੀ, ਬਿਆਸ, ਸਤਲੁਜ ਜਾਂ ਜਿਹਲਮ? ਇਸ ਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ 3, ਸਤਲੁਜ ਦਾ। ਦੇਖੋ, ਸੱਤ ਸੱਤ, ਤੁਸੀਂ ਯਾਦ ਰੱਖ ਲਓ, ਸਤੁਦਰੀ ਸਤਲੁਜ ਦਾ ਨਾਮ ਹੈ। ਨੈਕਸਟ ਹੈ, ਭਾਰਤ ਦੀ ਵੰਡ ਨਾਲ ਕਿਹੜਾ ਦੁਆਬ ਵੀ ਵੰਡਿਆ ਗਿਆ? ਜਦੋਂ ਭਾਰਤ ਦੀ ਵੰਡ ਹੋਈ ਸੀ, ਉਸ ਟਾਈਮ ਕਿਹੜਾ ਦੁਆਬ ਹੈ ਜੋ ਵੰਡਿਆ ਗਿਆ ਸੀ? ਆਪਸ਼ਨਸ ਹਨ ਚੱਜ ਦੁਆਬ, ਵਿਸਤ ਦੁਆਬ, ਬਾਰੀ ਦੁਆਬ ਜਾਂ ਰਚਨਾ ਦੁਆਬ। ਫਰੈਂਡਸ, ਕਿਹੜਾ ਦੁਆਬ ਵੰਡਿਆ ਗਿਆ ਸੀ? ਚੱਜ ਦੁਆਬ। ਆਪਸ਼ਨ ਨੰਬਰ 1 ਇਸ ਦਾ ਰਾਈਟ ਆਨਸਰ ਹੈ। ਨੈਕਸਟ ਹੈ, ਸੁਖਨਾ ਝੀਲ ਦਾ ਪਾਣੀ ਕਿਹੜੇ ਦਰਿਆ ਵਿੱਚੋਂ ਆਉਂਦਾ ਹੈ? ਆਪਸ਼ਨਸ ਹਨ ਸਤਲੁਜ, ਰਾਵੀ, ਬਿਆਸ ਜਾਂ ਘੱਗਰ। ਸੁਖਨਾ ਝੀਲ ਕਿੱਥੇ ਆ? ਚੰਡੀਗੜ੍ਹ ਦੇ ਵਿੱਚ ਆ ਤੇ ਇੱਥੇ ਕਿਹੜੇ ਦਰਿਆ ਦਾ ਪਾਣੀ ਆਉਂਦਾ ਹੈ? ਘੱਗਰ ਦਰਿਆ ਦਾ। Option number 4 is the right answer ਹੈ। ਨੈਕਸਟ ਹੈ, ਪੰਜਾਬ ਦੀ ਆਵਾਜ਼ ਕਿਸ ਨੂੰ ਕਿਹਾ ਜਾਂਦਾ ਹੈ? ਆਪਸ਼ਨਸ ਹਨ ਸੁਰਜੀਤ ਪਾਤਰ, ਅੰਮ੍ਰਿਤਾ ਪ੍ਰੀਤਮ, ਭਾਈ ਵੀਰ ਸਿੰਘ ਜਾਂ ਬਾਬਾ ਬਲਵੰਤ। ਫਰੈਂਡਸ, ਪੰਜਾਬ ਦੀ ਆਵਾਜ਼ ਕਿਹਾ ਜਾਂਦਾ ਹੈ ਅੰਮ੍ਰਿਤਾ ਪ੍ਰੀਤਮ ਨੂੰ। Option number 2 is the right answer ਹੈ। ਨੈਕਸਟ ਹੈ, ਚਲਾਨਾ ਕਰਨ ਦੇ ਸਾਲ ਪਿੱਛੋਂ ਆਈ ਤਾਰੀਖ ਕੀ ਹੁੰਦੀ ਹੈ? ਜੇ ਚਲਾਨਾ ਕਰਨਾ ਮਤਲਬ ਮਰ ਜਾਂਦਾ ਜਦੋਂ ਕੋਈ ਬੰਦਾ, ਉਸਦੇ ਸਾਲ ਪਿੱਛੋਂ ਜੋ ਤਾਰੀਖ ਆਉਂਦੀ ਹੈ, ਉਹ ਕੀ ਹੁੰਦੀ ਹੈ? ਚਵਰਕ, ਸ਼ਰਾਧ, ਕਿਰਿਆ ਜਾਂ ਵਰਸੀ। ਤਾਂ ਇਸ ਦਾ ਰਾਈਟ ਆਨਸਰ ਆਏਗਾ ਆਪਸ਼ਨ ਨੰਬਰ 4, ਉਹ ਕੀ ਹੁੰਦੀ ਹੈ? ਬਰਸੀ। ਨੈਕਸਟ ਹੈ, ਰਾਵੀ ਦਰਿਆ ਪੰਜਾਬ ਵਿੱਚ ਕਿਹੜੇ ਸਥਾਨ ਤੋਂ ਦਾਖਲ ਹੁੰਦਾ ਹੈ? ਰਾਵੀ ਦਰਿਆ ਪੰਜਾਬ ਵਿੱਚ ਭਾਖੜਾ, ਮਾਧੋਪੁਰ, ਰੋਪੜ ਜਾਂ ਨੰਗਲ? ਇਸ ਦਾ ਰਾਈਟ ਆਨਸਰ ਆਏਗਾ ਆਪਸ਼ਨ ਨੰਬਰ ਬੀ, ਰਾਵੀ ਦਰਿਆ ਹੈ ਜੋ ਪੰਜਾਬ ਦੇ ਵਿੱਚ ਮਾਧੋਪੁਰ ਤੋਂ ਦਾਖਲ ਹੁੰਦਾ ਹੈ। ਨੈਕਸਟ ਹੈ, ਰਾਸ ਲੋਕ ਕਲਾ ਦਾ ਕਿਹੜਾ ਰੂਪ ਹੈ? ਰਾਸ ਲੋਕ ਨਾਟ, ਲੋਕ ਸੰਗੀਤ, ਲੋਕ ਨ੍ਰਿਤ ਜਾਂ ਕੋਈ ਨਹੀਂ? ਰਾਸ ਕੀ ਹੈ ਫਰੈਂਡਸ? ਲੋਕ ਨਾਟ ਹੈ। ਆਪਸ਼ਨ ਨੰਬਰ ਏ ਇਸ ਦਾ 1 is the right answer ਹੈ। ਨੈਕਸਟ ਹੈ, ਜਰਗ ਦਾ ਮੇਲਾ ਕਿਸ ਮਹੀਨੇ ਲੱਗਦਾ ਹੈ? ਆਪਸ਼ਨਸ ਹਨ ਜੇਠ, ਫੱਗਣ, ਚੇਤਰ ਜਾਂ ਹਾੜ। ਫਿਰ ਜਰਗ ਦਾ ਮੇਲਾ ਕਿਸ ਮਹੀਨੇ ਲੱਗਦਾ ਹੈ? ਚੇਤ ਮਹੀਨੇ। Option number 3 is the right answer ਹੈ। ਤੇ ਇਸ ਮੇਲੇ ਵਿੱਚ ਕਿਸ ਦੀ ਪੂਜਾ ਕੀਤੀ ਜਾਂਦੀ ਹੈ? ਮਾਤਾ ਸ਼ੀਤਲਾ ਦੀ।
ਨੈਕਸਟ ਹੈ, ਜਰਗ ਦੇ ਮੇਲੇ ਦਾ ਦੂਜਾ ਨਾਮ ਕੀ ਹੈ? ਬਸੰਤ ਦਾ ਮੇਲਾ, ਬੇਹੜੀਏ ਦਾ ਮੇਲਾ, ਨਾਗ ਪੰਚਮੀ ਦਾ ਮੇਲਾ ਜਾਂ ਛਪਾਰ ਦਾ ਮੇਲਾ। ਫਰੈਂਡਸ, ਇਸ ਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ 2, ਬੇਹੜੀਏ ਦਾ ਮੇਲਾ ਕਿਹਾ ਜਾਂਦਾ ਹੈ ਜਰਗ ਦੇ ਮੇਲੇ ਨੂੰ ਤੇ ਇਹ ਕਿੱਥੇ ਲੱਗਦਾ? ਲੁਧਿਆਣੇ ਜ਼ਿਲ੍ਹੇ ਵਿੱਚ ਲੱਗਦਾ ਹੈ। ਨੈਕਸਟ ਹੈ, ਸ਼ਰਾਧ ਕਿਸ ਮਹੀਨੇ ਆਉਂਦੇ ਹਨ? ਮੱਘਰ, ਅੱਸੂ, ਚੇਤਰ ਜਾਂ ਭਾਦਰੋਂ। ਫਰੈਂਡਸ, ਸ਼ਰਾਧ ਕਿਸ ਮਹੀਨੇ ਆਉਂਦੇ ਹਨ? ਸ਼ਰਾਧ ਆਉਂਦੇ ਹਨ ਅੱਸੂ ਦੇ ਮਹੀਨੇ। Option number 2 is the right answer ਹੈ। ਨੈਕਸਟ ਕੁਐਸਚਨ, ਪੰਜਾਬੀ ਦੀ ਟਕਸਾਲੀ ਭਾਸ਼ਾ ਕਿਹੜੀ ਹੈ? ਪੁਆਧੀ, ਮਲਵਈ, ਦੁਆਬੀ ਜਾਂ ਮਾਝੀ। ਫਰੈਂਡਸ, ਪੰਜਾਬੀ ਦੀ ਟਕਸਾਲੀ ਭਾਸ਼ਾ ਕਿਹੜੀ ਹੈ? ਮਾਝੀ ਹੈ। Option number 4 is the right answer ਹੈ। ਨੈਕਸਟ ਕੁਐਸਚਨ, ਜਿਹੜੇ ਨਾਂਵ ਕਿਸੇ ਖਾਸ ਸਥਾਨ, ਜੀਵ ਜਾਂ ਮਨੁੱਖ ਲਈ ਵਰਤਿਆ ਜਾਂਦਾ ਹੈ, ਉਹ ਹੈ ਖਾਸ ਨਾਮ, ਵਸਤੂਵਾਚਕ ਨਾਂਵ, ਆਮ ਨਾਂਵ ਜਾਂ ਭਾਵਵਾਚਕ ਨਾਮ। ਜਿਹੜੇ ਨਾਂਵ ਕਿਸੇ ਖਾਸ ਸਥਾਨ, ਜੀਵ ਜਾਂ ਮਨੁੱਖ ਲਈ ਵਰਤਿਆ ਜਾਂਦਾ ਹੈ, ਉਹ ਕੀ ਹੁੰਦਾ ਹੈ? ਖਾਸ ਨਾਮ। Option number 1 is the right answer ਹੈ। ਨੈਕਸਟ ਕੁਐਸਚਨ, ਲਾਰਾ ਕੀ ਹੈ? ਪੁਰਤਗਾਲੀ, ਸੋਰੀ, ਲਾਰਾ ਸ਼ਬਦ ਹੈ ਕਿੱਥੋਂ ਦਾ ਹੈ? ਪੁਰਤਗਾਲੀ, ਫਾਰਸੀ, ਦੇਸੀ ਜਾਂ ਅਰਬੀ। ਫਰੈਂਡਸ, ਲਾਰਾ ਕਿੱਥੋਂ ਦਾ ਸ਼ਬਦ ਹੈ? ਦੇਸੀ ਸ਼ਬਦ ਹੈ। Option number 3 is the right answer ਹੈ, ਦੇਸੀ। ਗੁਲਬੰਦ ਗਹਿਣਾ ਕਿੱਥੇ ਪਾਇਆ ਜਾਂਦਾ ਹੈ? ਬਾਹਾਂ ਵਿੱਚ, ਸਿਰ ਤੇ, ਗਲ ਵਿੱਚ ਜਾਂ ਹੱਥ ਵਿੱਚ। ਗੁਲਬੰਦ, ਜਿਵੇਂ ਆਪਾਂ ਗਲ ਆ ਰਿਹਾ ਨਾ ਇੱਥੇ, ਤੇ ਕਿੱਥੇ ਪਾਇਆ ਜਾਂਦਾ ਹੈ? ਗਲ ਵਿੱਚ। Option number 3 is the right answer ਹੈ। ਨੈਕਸਟ ਹੈ, ਹੇਠ ਲਿਖਿਆਂ ਵਿੱਚੋਂ ਤੀਜਾ ਪੁਰਖ ਚੁਣੋ। ਆਪਸ਼ਨਸ ਹਨ ਤੈਨੂੰ, ਤੇਰਾ, ਉਹ, ਉਹਨਾਂ, ਉਹਦਾ, ਅਸੀਂ, ਤੁਸੀਂ, ਮੈਂ, ਮੇਰਾ। ਫਰੈਂਡਸ, ਪੁਰਖਵਾਚਕ ਪੜਨਾਂਵ ਕਿੰਨੇ ਤਰ੍ਹਾਂ ਦੇ ਹੁੰਦੇ? ਤਿੰਨ ਤਰ੍ਹਾਂ ਦੇ ਹੁੰਦੇ ਆ। ਇੱਕ ਤਾਂ ਹੁੰਦਾ ਉੱਤਮ ਪੁਰਖ, ਇੱਕ ਹੁੰਦਾ ਮੱਧਮ ਪੁਰਖ, ਇੱਕ ਹੁੰਦਾ ਏ ਅਨਿਆ ਪੁਰਖ। ਜਿਹੜਾ ਉੱਤਮ ਹੁੰਦਾ, ਉਹ ਹੁੰਦਾ ਮੈਂ, ਅਸੀਂ, ਹੈ ਨਾ? ਤੇ ਜਿਹੜਾ ਮੱਧਮ ਹੁੰਦਾ, ਉਹ ਹੁੰਦਾ ਤੁਸੀਂ, ਜਿਹਦੇ ਨਾਲ ਆਪਾਂ ਗੱਲ ਕਰਦੇ ਹਾਂ। ਤੇ ਜਿਹੜੇ ਹੁੰਦੇ ਆ ਅਨਿਆ, ਉਹ ਹੁੰਦੇ ਆ ਉਹ, ਉਹਨਾਂ। ਤਾਂ ਹੁਣ ਇਹਨਾਂ ਨੇ ਪੁੱਛਿਆ ਤੀਜਾ, ਤੀਜਾ ਤਾਂ ਅਨਿਆ ਹੀ ਹੋ ਗਿਆ ਨਾ, ਮਤਲਬ ਕੋਈ ਹੋਰ। ਤਾਂ ਹੁਣ ਜਿਵੇਂ ਤੂੰ, ਤੇਰਾ, ਇਹ ਕੀ ਹੋ ਗਿਆ? ਮੱਧਮ ਪੁਰਖ। ਅਸੀਂ, ਤੁਸੀਂ, ਅਸੀਂ ਹੋ ਗਿਆ ਉੱਤਮ, ਤੁਸੀਂ ਹੋ ਗਿਆ ਮੱਧਮ। ਮੈਂ, ਮੇਰਾ ਕੀ ਆ? ਉੱਤਮ ਪੁਰਖ, ਵੀ ਆਪਾਂ ਆਪਦੇ ਬਾਰੇ ਗੱਲ ਕਰ ਰਹੇ ਹਾਂ। ਜਦੋਂ ਆਪਾਂ ਕਿਸੇ ਤੀਜੇ ਬਾਰੇ ਗੱਲ ਕਰਦੇ ਹਾਂ, ਤਾਂ ਆਪਾਂ ਕਹਿੰਦੇ ਵੀ ਉਹ, ਆਪਾਂ ਇਹ ਕਰਕੇ ਗੱਲ ਕਰਦੇ ਹਾਂ ਨਾ, ਉਹ, ਉਹਨਾਂ। ਤਾਂ ਇਸ ਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ 2।
ਫਰੈਂਡਸ, ਇਹ ਰਹੇ ਆਪਣੀ ਅੱਜ ਦੀ ਇਸ ਵੀਡੀਓ ਦੇ ਟੌਪ 25 ਕੁਐਸਚਨਸ। I hope question ਤੁਹਾਨੂੰ ਵਧੀਆ ਲੱਗੇ ਹੋਣਗੇ, ਕਿਉਂਕਿ ਇਹ ਦੋਨੋਂ ਐਗਜ਼ਾਮਸ ਲਈ ਇੰਪੋਰਟੈਂਟ ਹੈ। ਇੱਕ ਪੰਜਾਬੀ ਜਿਹੜੀ ਆਉਂਦੀ ਹੈ ਪੇਪਰ ਦੇ ਵਿੱਚ, ਜੋ ਸਬਜੈਕਟਿਵ ਪੇਪਰ, ਜੋ ਆਪਣਾ ਸਬਜੈਕਟ ਪੇਪਰ ਆ, ਮੇਨ ਪੇਪਰ ਆ, ਉਸ ਦੇ ਵਿੱਚ ਵੀ ਪੰਜਾਬੀ ਆਉਂਦੀ ਹੈ। ਤੇ ਜੋ ਪੇਪਰ ਏ ਆਪਾਂ ਕਲੀਅਰ ਕਰਨਾ ਹੀ ਕਰਨਾ ਹੈ, ਉਸ ਦੇ ਲਈ ਵੀ ਇਹ, ਉਸ ਦੇ ਵਿੱਚ ਵੀ ਇਸ ਤਰ੍ਹਾਂ ਦੇ ਕੁਐਸਚਨ ਆਉਂਦੇ, ਇਸ ਲਈ ਇਹ ਦੋਨੋਂ ਲਈ ਇੰਪੋਰਟੈਂਟ ਹੈ ਇਹ ਵੀਡੀਓ। ਪਲੀਜ਼ ਵੀਡੀਓ ਵਧੀਆ ਲੱਗੀ ਹੋਵੇ ਤਾਂ ਇੱਕ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਜਿਨ੍ਹਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਚੈਨਲ we subscribe ਕਰ ਲਿਓ। ਫਿਰ ਮਿਲਦੇ ਹਾਂ ਹੋਰ ਇੰਪੋਰਟੈਂਟ ਵੀਡੀਓ ਨਾਲ। Thank you.